ਹਾਂਜੀ, ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਐਸਕੇ ਚੈਨਲ ਵਿੱਚ ਆਪ ਸਾਰਿਆਂ ਦਾ ਹੀ ਸਵਾਗਤ ਹੈ ਜੀ। ਅਸੀਂ ਲੱਗੇ ਹਾਂ ਹੁਣ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਆਪ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਹੀ ਦੇਖਿਓ, ਕਿਉਂਕਿ ਅੱਜ ਦੀ ਵੀਡੀਓ ਜਿਹੜੀ ਹੈ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਹੈ। ਨਾਲ ਹੀ ਤੁਹਾਨੂੰ ਥੰਬਨੇਲ ਦੇਖ ਕਰ ਪਤਾ ਚੱਲ ਹੀ ਗਿਆ ਹੋਣਾ ਹੈ ਕਿ ਕਿਸ ਬਾਰੇ ਵਿੱਚ ਵੀਡੀਓ ਬਣਾ ਰਹੇ ਹਾਂ ਅਸੀਂ। ਦੇਖੋ ਜੀ, ਸੇਵਾ ਸਿਮਰਨ ਦਾ ਇੰਨਾ ਵੱਡਾ ਮਹਾਤਮ ਤੇ ਇੰਨੀ ਵੱਡੀ ਸੇਵਾ ਸਿਮਰਨ ਦੀ ਬਖਸ਼ਿਸ਼ ਗੁਰੂ ਮਹਾਰਾਜ ਜੀ ਨੇ ਆਪ ਬਖਸ਼ੀ। ਬੀਬੀ ਹੈ ਇੱਕ, ਗੁਰਦੁਆਰਾ ਸਾਹਿਬ ਜਾ ਰਹੀ ਹੈ। ਗੁਰਦੁਆਰਾ ਸਾਹਿਬ ਜਾ ਕੇ ਤੇ ਕਹਿੰਦੀ ਹੈ ਕਿ ਬਾਬਾ ਜੀ, ਮੈਨੂੰ ਬਾਰਾਂ ਸਾਲ ਹੋ ਗਏ ਆ ਮੇਰੇ ਵਿਆਹ ਨੂੰ ਤੇ ਮੇਰੇ ਘਰ ਕੋਈ ਵੀ ਔਲਾਦ ਨਹੀਂ ਹੈ। ਉੱਥੇ ਬਾਬਾ ਜੀ ਨੇ ਉਸੇ ਟਾਈਮ ਹੀ ਉਹਦੇ ਮੂੰਹ ਤੇ ਕਹਿ ਦਿੱਤਾ ਕਿ ਅਸੀਂ ਕੋਈ ਇੱਥੇ ਮੁੰਡੇ ਵੰਡਣ ਵਾਸਤੇ ਬੈਠੇ ਹਾਂ, ਅਸੀਂ ਕੋਈ ਇੱਥੇ ਬੱਚੇ ਵੰਡਣੇ ਆ। ਤੇ ਉਹ ਨਾ ਘਰ ਆ ਗਈ ਵਾਪਸ। ਫਿਰ ਦੁਬਾਰਾ ਉਹ ਹਫ਼ਤੇ ਬਾਅਦ ਫਿਰ ਗੁਰਦੁਆਰਾ ਸਾਹਿਬ ਜਾਂਦੀ ਹੈ ਤੇ ਗੁਰਦੁਆਰਾ ਸਾਹਿਬ ਜਾ ਕੇ ਫਿਰ ਕਹਿੰਦੀ ਹੈ, ਬਾਬਾ ਜੀ, ਬਾਰਾਂ ਸਾਲ ਹੋ ਗਏ ਆ ਵਿਆਹ ਨੂੰ ਤੇ ਘਰ ਵਿੱਚ ਕੋਈ ਔਲਾਦ ਨਹੀਂ ਹੈ। ਬਾਬਾ ਜੀ ਫੇਰ ਹੀ ਉਸੇ ਤਰ੍ਹਾਂ ਹੀ ਉਹਨੂੰ ਬੋਲਦੇ ਹਨ। ਫਿਰ ਨਿਰਾਸ਼ ਹੋ ਜਾਂਦੀ ਹੈ, ਗੁਰਦੁਆਰਾ ਸਾਹਿਬ ਮੱਥਾ ਟੇਕਦੀ ਹੈ ਤੇ ਫਿਰ ਘਰ ਆ ਜਾਂਦੀ ਹੈ ਵਾਪਸ। ਫਿਰ ਇੱਕ ਦੋ ਹਫ਼ਤੇ ਇੱਦਾਂ ਹੀ ਹੁੰਦਾ ਹੈ ਤੇ ਇੱਕ ਦਿਨ ਫਿਰ ਬਾਬਾ ਜੀ ਜਿਹੜੇ ਹੈ ਨਾ, ਉਹ ਕਹਿ ਦਿੰਦੇ ਹਨ ਕਿ ਤੂੰ ਇੱਦਾਂ ਕਰ, ਜਿੰਨੀ ਵੀ ਸੰਗਤ ਗੁਰਦੁਆਰਾ ਸਾਹਿਬ ਵਿੱਚ ਪੌੜੀਆਂ ਚੜ੍ਹ ਕੇ ਜਾਂਦੀ ਹੈ, ਪੌੜੀਆਂ ਉਤਰ ਕੇ ਆਉਂਦੀ ਹੈ, ਤੂੰ ਇੱਕ ਤੌਲੀਆ ਲੈ, ਇੱਕ ਕੱਪੜਾ ਲੈ ਤੇ ਇਹ ਜਿਹੜੀਆਂ ਪੌੜੀਆਂ ਨੇ ਨਾ, ਇਹਨੂੰ ਸਾਫ਼ ਕਰ, ਸਾਫ਼ ਕਰਦੀ ਰਿਹਾ ਕਰ ਆਉਂਦੀ ਸੰਗਤ ਦੇ ਤੇ ਜਾਂਦੀ ਸੰਗਤ ਦੀਆਂ ਪੌੜੀਆਂ ਪੌੜੀਆਂ ਨੂੰ ਸਾਫ਼ ਕਰਕੇ ਤੂੰ ਘਰ ਜਾ। ਇਹ ਜਿਹੜਾ ਕੱਪੜਾ ਹੈ ਨਾਲ ਲੈ ਜੀਂ, ਘਰ ਜਾ ਕੇ ਮੂਲ ਮੰਤਰ ਪੜ੍ਹ ਕੇ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਕੇ ਇਹ ਤੌਲੀਆ ਜਿਹੜਾ ਹੈ ਨਾ, ਆਪਣੀ ਕੁੱਖ ਉੱਤੇ, ਢਿੱਡ ਉੱਤੇ ਫੇਰੀਂ, ਆਪਣੇ ਢਿੱਡ ਉੱਤੇ ਫੇਰੀਂ ਤੇ ਆਖੀਂ, ਸੱਚੇ ਪਾਤਸ਼ਾਹ, ਮੇਰੀ ਕੁੱਖ ਹਰੀ ਕਰ ਦਿਓ। ਭੋਲੀ ਭਾਲੀ ਬੀਬੀ ਸੀ ਵਿਚਾਰੀ, ਉਹਨੇ ਇੱਦਾਂ ਹੀ ਕੀਤਾ। ਇੱਦਾਂ ਹੀ ਕਰਕੇ ਉਹਨੇ ਘਰ ਜਾਣਾ ਜਦੋਂ ਵੀ, ਸੇਵਾ ਤੇ ਉਹਨੇ ਕਰਨੀ ਗੁਰਦੁਆਰਾ ਸਾਹਿਬ ਵਿੱਚ ਦੋ ਦੋ ਘੰਟੇ ਲਗਾਤਾਰ। ਅੰਮ੍ਰਿਤ ਵੇਲੇ ਆਉਣਾ, ਅੰਮ੍ਰਿਤ ਵੇਲੇ ਆ ਕੇ ਸੇਵਾ ਕਰਕੇ ਉਹਨੇ ਪੌੜੀਆਂ ਦੇ ਉੱਤੇ ਜਿੰਨੀ ਵੀ ਸੰਗਤ ਉੱਪਰ ਗੁਰਦੁਆਰਾ ਜਾਂਦੀ ਹੈ, ਮੱਥਾ ਟੇਕਦੀ ਹੈ, ਤੇ ਉਹ ਬੀਬੀ ਕੀ ਕਰਦੀ ਹੈ ਵਿਚਾਰੀ, ਭੋਲੀ ਭਾਲੀ ਸੇਵਾ ਕਰਦੀ ਹੈ, ਚਰਨ ਧੂੜੀ ਲੈਂਦੀ ਹੈ ਸੰਗਤਾਂ ਦੀ ਤੇ ਘਰ ਆ ਕੇ ਆਪਣੀ ਢਿੱਡ ਉੱਤੇ ਫੇਰਦੀ ਹੈ ਤੇ ਕਹਿੰਦੀ ਹੈ, ਸੱਚੇ ਪਾਤਸ਼ਾਹ, ਮੇਰੀ ਕੁੱਖ ਨੂੰ ਹਰਿਆ ਕਰ ਦਿਓ, ਮੇਰੀ ਕੁੱਖ ਹਰੀ ਕਰ ਦਿਓ ਸੱਚੇ ਪਾਤਸ਼ਾਹ, ਬਾਰਾਂ ਸਾਲ ਹੋ ਗਏ ਆ ਵਿਆਹ ਨੂੰ ਤੇ ਬੱਚਾ ਕੋਈ ਨਹੀਂ। ਘਰ ਵਿੱਚ ਲੋਕ ਤਾਨੇ ਮਾਰਦੇ ਹਨ, ਘਰ ਦੇ ਵੀ ਮਿਹਣੇ ਮਾਰਦੇ ਹਨ। ਇੱਦਾਂ ਹੀ ਕਰਦਿਆਂ ਕਰਦਿਆਂ ਸਾਲ ਇੱਕ ਹੋ ਗਿਆ।
ਸਾਲ ਦੇ ਬਾਅਦ ਬੀਬੀ ਦੇ ਘਰ ਪੁੱਤਰ ਨੇ ਜਨਮ ਲਿਆ। ਬੜੀ ਖੁਸ਼ੀ ਮਨਾਈ, ਬਹੁਤ ਹੀ ਜ਼ਿਆਦਾ ਚਾਅ ਚੜ੍ਹਿਆ। ਸੇਵਾ ਦੇ ਸਦਕਾ, ਸਿਮਰਨ ਦੇ ਸਦਕਾ, ਗੁਰਦੁਆਰਾ ਸਾਹਿਬ ਦੇ ਵਿੱਚ ਆਉਂਦੀ ਜਾਂਦੀ ਸੰਗਤ ਦੀਆਂ ਚਰਨਾਂ ਦੀਆਂ ਧੂੜੀਆਂ ਦੇ ਸਦਕਾ ਉਹਨੂੰ ਮਹਾਰਾਜ ਨੇ ਪੁੱਤਰ ਦੀ ਦਾਤ ਬਖਸ਼ੀ। ਫੇਰ ਵੇਖੋ ਜੀ, ਬਾਅਦ ਵਿੱਚ ਉਹ ਪੁੱਤਰ ਕੀ ਬਣਿਆ। ਬਾਅਦ ਵਿੱਚ ਉਹ ਪੁੱਤਰ ਪੰਥ ਦਾ, ਗੁਰੂ ਘਰ ਦਾ ਮਹਾਨ ਕੀਰਤਨੀਆ ਬਣਿਆ, ਬਹੁਤ ਵੱਡਾ ਕੀਰਤਨੀਆ। ਛੋਟੀ ਉਮਰ ਵਿੱਚ ਵੀ ਉਸ ਬੱਚੇ ਨੂੰ ਲਗਨ ਲੱਗ ਗਈ ਗੁਰਦੁਆਰਾ ਸਾਹਿਬ ਜਾਣਾ। ਗੁਰਦੁਆਰਾ ਸਾਹਿਬ ਜਾ ਕੇ ਉਸ ਬੱਚੇ ਨੇ ਵੀ ਦਸ ਬਾਰਾਂ ਸਾਲ ਦੀ ਉਮਰ ਵਿੱਚ ਹੀ ਉੱਥੇ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਸੇਵਾ ਕਰਦਿਆਂ ਕਰਦਿਆਂ ਉਹਨੇ ਸਿਮਰਨ ਸ਼ੁਰੂ ਕਰਦਿਆਂ ਕਰਦਿਆਂ ਉਹਨੇ ਕੀਰਤਨ ਸਿੱਖ ਲਿਆ। ਕੀਰਤਨ ਕਰਦਿਆਂ ਕਰਦਿਆਂ ਇੰਨੀ ਲਿਵ ਲੱਗੀ, ਇੰਨੀ ਲਿਵ ਲੱਗੀ, ਇੰਨੀ ਵੱਡੀ ਕਿ ਉਹ ਪੰਥ ਦਾ ਹੀਰਾ ਬਣ ਗਿਆ ਕੀਰਤਨੀਆ ਹੀਰਾ ਸਿੰਘ, ਰਾਗੀ ਹੀਰਾ ਸਿੰਘ ਜੀ, ਜਿਹਨੂੰ ਅੱਜ ਤੱਕ ਲੋਕ ਯਾਦ ਕਰਦੇ ਹਨ। ਅਠਾਰਾਂ ਸੌ ਉਣਾਸੀ ਵਿੱਚ ਜਨਮ ਹੋਇਆ ਉਸ ਪੰਥ ਰਤਨ ਰਾਗੀ ਸਿੰਘ ਜੀ ਦਾ, ਹੀਰਾ ਸਿੰਘ ਜੀ ਦਾ, ਜਿਹਨੂੰ ਅੱਜ ਲੋਕ ਹੀਰਾ ਸਿੰਘ ਜੀ ਦੇ ਨਾਮ ਨਾਲ ਹੀ ਜਾਣਦੇ ਹਨ। ਦੇਖੋ ਜੀ, ਪਰਮਾਤਮਾ ਫਲ ਦਿੰਦਾ ਹੈ। ਸਿਦਕ ਤੇ ਸਬਰ ਹੋਵੇ ਅਗਰ ਤੇ ਵਾਹਿਗੁਰੂ ਫਲ ਦਿੰਦੇ ਹੀ ਦਿੰਦੇ ਹਨ। ਸੱਚੀ ਸੁੱਚੀ ਅਗਰ ਬੰਦੇ ਨੇ ਸੇਵਾ ਕੀਤੀ ਹੋਵੇ ਤੇ ਸੱਚਾ ਸੁੱਚਾ ਹੀ ਜੀਵਨ ਜੀਣ ਵਾਲਾ ਪਰਮਾਤਮਾ ਗੋਦ ਵਿੱਚ ਪੁੱਤਰ ਦੀ ਦਾਤ ਵੀ ਬਖਸ਼ਦਾ ਹੈ। ਅਸੀਂ ਡੋਲ ਜਾਂਦੇ ਹਾਂ, ਅਸੀਂ ਹਾਰ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਕਿ ਪਤਾ ਨਹੀਂ ਕੀ ਬਣੇਗਾ। ਐਵੇਂ ਪਖੰਡੀਆਂ ਕੋਲ ਜਾ ਕੇ ਟੂਣੇ ਟਾਟਕੇ ਕਰਕੇ ਤੇ ਲੈ ਆਉਂਦੇ ਹਾਂ ਘਰ ਧਾਗੇ ਚੁੱਕ ਕੇ। ਉਹਨਾਂ ਧਾਗਿਆਂ ਨੇ ਸਾਨੂੰ ਕੁਛ ਨਹੀਂ ਦੇਣਾ। ਜੋ ਵੀ ਦੇਣਾ ਹੈ ਪਰਮਾਤਮਾ ਨੇ ਹੀ ਦੇਣਾ ਹੈ। ਗੁਰਦੁਆਰਾ ਸਾਹਿਬ ਜਾ ਕੇ ਜਦੋਂ ਅਸੀਂ ਸੇਵਾ ਸਿਮਰਨ ਕਰਾਂਗੇ, ਗੁਰਦੁਆਰਾ ਸਾਹਿਬ ਜਾ ਕੇ ਨਿਮਰਤਾ ਦੇ ਨਾਲ ਪਾਠ ਕਰਾਂਗੇ, ਸੇਵਾ ਕਰਾਂਗੇ, ਦਰੀਆਂ ਝਾੜਾਂਗੇ, ਸੰਗਤਾਂ ਦੇ ਅਸੀਂ ਜੋੜੇ ਅਗਰ ਇੱਧਰ ਉੱਧਰ ਪਏ ਹਨ ਉਹ ਚੁੱਕ ਕੇ ਅਗਰ ਸਿੱਧੇ ਲਾਈਨ ਵਿੱਚ ਲਾ ਦਾਂਗੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਸਾਡੇ 'ਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਉਹ ਬਣੇ ਬਾਅਦ ਵਿੱਚ ਪੰਥ ਰਤਨ ਰਾਗੀ ਹੀਰਾ ਸਿੰਘ ਜੀ, ਜਿਹਨੂੰ ਲੋਕ ਬਹੁਤ ਹੀ ਜ਼ਿਆਦਾ ਪਿਆਰ ਨਾਲ ਸੁਣਦੇ ਹਨ, ਬਹੁਤ ਹੀ ਜ਼ਿਆਦਾ ਪਿਆਰ ਕਰਦੇ ਹਨ। ਬਚਪਨ ਵਿੱਚ ਵੀ ਅੰਮ੍ਰਿਤ ਵੇਲੇ ਤਿੰਨ ਵਜੇ ਉੱਠ ਕੇ, ਢਾਈ ਵਜੇ ਉੱਠ ਕੇ ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਨੀ, ਐਸੀ ਲਗਨ ਇਹ ਮਾਪਿਆਂ ਦੀ ਦਿੱਤੀ ਹੋਈ ਹੈ ਲਗਨ। ਜਿੱਥੇ ਕਹਿੰਦੇ ਨੇ ਮਾਤਾ ਪਿਤਾ ਸੇਵਾ ਕਰਨਗੇ ਗੁਰਦੁਆਰਾ ਸਾਹਿਬ ਜਾ ਕੇ, ਬੱਚੇ ਆਪਣੇ ਆਪ ਹੀ ਗੁਰਦੁਆਰਾ ਸਾਹਿਬ ਜਾਣਾ ਸ਼ੁਰੂ ਕਰ ਦੇਣਗੇ, ਕਿਉਂਕਿ ਮੁੱਢ ਅਗਰ ਇਨਸਾਨ ਦਾ ਮੁੱਢ ਚੰਗਾ ਹੈ ਨਾ, ਤੇ ਟਾਹਣੀਆਂ ਤੇ ਪੱਤੇ ਆਪਣੇ ਆਪ ਹੀ ਚੰਗੇ ਲੱਗਦੇ ਹਨ, ਫਲ ਵੀ ਚੰਗੇ ਲੱਗਦੇ ਹਨ। ਸੋ ਆਪ ਸਾਰਿਆਂ ਨੂੰ ਹੀ ਇਹੋ ਹੀ ਬੇਨਤੀ ਹੈ ਕਿ ਤੁਸੀਂ ਗੁਰ ਗੁਰਦੁਆਰਾ ਸਾਹਿਬ ਜਾਇਆ ਕਰੋ, ਮੱਥਾ ਟੇਕਿਆ ਕਰੋ, ਟੂਣੇ ਟਾਟਕਿਆਂ ਕੋਲੋਂ ਬਚੋ। ਆਹ ਹੋਲੀਆਂ ਦੇ ਦਿਨ ਆਏ ਹਨ, ਹੋਲੀ 'ਤੇ ਵੀ ਲੋਕ ਬਹੁਤ ਜ਼ਿਆਦਾ ਕਰਦੇ ਹਨ ਟੂਣੇ, ਅਤੇ ਟੂਣਿਆਂ ਕੋਲੋਂ ਬਚੋ, ਆਪਣੇ ਬੱਚਿਆਂ ਨੂੰ ਵੀ ਬਚਾਓ। ਗੁਰਦੁਆਰਾ ਸਾਹਿਬ ਜਾਓ, ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰੋ, ਸੱਚੇ ਪਾਤਸ਼ਾਹ ਸਾਨੂੰ ਬਚਾਵੀਂ, ਪੰਥ ਦੀ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਿਓ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹੋ ਹੀ ਮੰਗਣਾ ਹੈ ਅਸੀਂ, ਹੋਰ ਅਸੀਂ ਕੁਛ ਨਹੀਂ ਮੰਗਣਾ ਪਰਮਾਤਮਾ ਕੋਲੋਂ। ਜੋ ਵੀ ਦੇਣਾ ਹੈ ਨਾ, ਸਾਨੂੰ ਉਸ ਵਾਹਿਗੁਰੂ ਸਾਹਿਬ ਜੀ ਨੇ ਹੀ ਦੇਣਾ ਹੈ। ਕੋਈ ਕੁਛ ਨਹੀਂ ਕਰ ਸਕਦਾ ਕਿਸੇ ਵਾਸਤੇ, ਕੋਈ ਕਿਸੇ ਨੂੰ ਕੁਛ ਨਹੀਂ ਦੇ ਸਕਦਾ, ਕੋਈ ਨਹੀਂ ਦੇ ਕੇ ਖੁਸ਼ ਹੋ ਸਕਦਾ। ਜੋ ਦੇਣਾ ਹੈ ਨਾ, ਉਹ ਵਾਹਿਗੁਰੂ ਪਰਮਾਤਮਾ ਨੇ ਹੀ ਦੇਣਾ ਹੈ। ਇਨਸਾਨ ਕਿੰਨੀ ਕੁ ਦੇਰ ਕਿਸੇ ਨੂੰ ਕੁਛ ਦੇਗਾ, ਬਾਅਦ ਵਿੱਚ ਉਹ ਮਿਹਣੇ ਮਾਰੇਗਾ। ਇਸ ਕਰਕੇ ਗੁਰੂ ਘਰ ਜਾਇਆ ਕਰੋ। ਗੁਰੂ ਘਰ ਦੇ ਦਰਵਾਜ਼ੇ ਹਮੇਸ਼ਾ ਤੁਹਾਡੇ ਵਾਸਤੇ ਖੁੱਲ੍ਹੇ ਹਨ। ਰਿਸ਼ਤੇਦਾਰਾਂ ਦੇ ਦਰਵਾਜ਼ੇ ਜਿਹੜੇ ਹਨ ਨਾ, ਉਹ ਕਦੀ ਕਦੀ ਇਨਸਾਨ ਵਾਸਤੇ ਬੰਦ ਹੋ ਜਾਂਦੇ ਹਨ, ਉਹ ਆਪਣੇ ਘਰ ਆਉਣ ਨਹੀਂ ਦਿੰਦੇ। ਇਸ ਕਰਕੇ ਆਸ ਰੱਖੋ ਇੱਕ ਨਿਰੰਕਾਰ ਦੀ, ਹੋਰ ਕਿਸੇ ਦੀ ਆਸ ਨਹੀਂ ਰੱਖਣੀ। ਵਾਹਿਗੁਰੂ ਸਾਹਿਬ ਤੁਹਾਨੂੰ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਚੜ੍ਹਦੀ ਕਲਾ ਬਖਸ਼ਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਦੇ ਅੱਗੇ ਇਹੋ ਹੀ ਕਹਿਣਾ ਹੈ, ਸੱਚੇ ਪਾਤਸ਼ਾਹ ਸਾਨੂੰ ਤੁਸੀਂ ਚੰਗੇ ਪਾਸੇ ਹੀ ਲਾਇਓ, ਬੁਰਿਆਂ ਪਾਸਿਆਂ ਤੋਂ ਸਾਨੂੰ ਤੁਸੀਂ ਹਟਾਇਓ, ਆਪਣੇ ਦਰਬਾਰ ਵਿੱਚ ਸਾਨੂੰ ਸੱਦੋ ਸੇਵਾ ਸਿਮਰਨ ਵਾਸਤੇ। ਇਹੋ ਹੀ ਬਹੁਤ ਵੱਡੀ ਦਾਤ ਹੈ ਜੀ। ਆਪ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।